ਲਓ ਜੀ, Monsoon ਕਾਰਨ ਗੁਰੂ ਨਗਰੀ ਸ਼੍ਰੀ Anandpur Sahib ਦੀ ਸੜਕਾਂ ਦੇ ਉੱਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਜੀ, ਤੇ ਜਿਹਦੇ ਕਾਰਨ ਲੋਕਾਂ ਨੂੰ ਵੀ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ। ਤੇ ਪਾਣੀ ਕਾਰਨ ਲੋਕਾਂ ਦੀਆਂ ਗੱਡੀਆਂ ਤੱਕ ਵੀ ਹੋ ਗਈਆਂ ਨੇ ਜੀ ਖਰਾਬ। ਤੇ ਇਹ ਹੈ ਜੀ ਮੁੱਖ ਮਾਰਗ ਸ਼੍ਰੀ Anandpur Sahib ਨੂੰ ਆਉਣ ਵਾਲਾ। ਪਾਣੀ ਵੇਖ ਲਓ ਜੀ ਕਿੰਨਾ ਜ਼ਿਆਦਾ ਆ ਚੁੱਕਿਆ ਆ ਸੜਕਾਂ ਦੇ ਉੱਤੇ। ਤੇ ਇਹ ਹੈ ਜੀ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ। ਤੇ ਇਹ ਹੈ ਜੀ ਸਰਕਾਰੀ ਸਿਵਲ ਹਸਪਤਾਲ, ਪੂਰਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਆ। ਤੇ ਤਕਰੀਬਨ ਦੋ ਤੋਂ ਤਿੰਨ ਤਿੰਨ ਫੁੱਟ ਪਾਣੀ ਆ ਚੁੱਕਿਆ ਆ। ਤੇ ਵੇਖੋ ਜੀ, ਚਰਨ ਗੰਗਾ ਖੱਡ ਪੂਰੀ ਤਰ੍ਹਾਂ ਭਰ ਕੇ ਆਈ ਹੋਈ ਆ, ਜਿਹਦੇ ਕਾਰਨ ਸੜਕੀ ਸੰਪਰਕ ਪੂਰੀ ਤਰ੍ਹਾਂ ਟੁੱਟ ਗਿਆ ਆ। ਤੇ ਇਹ ਆ ਜੀ ਚੋਈ ਬਾਜ਼ਾਰ, ਵੇਖੋ ਜੀ ਇੱਥੇ ਵੀ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਅੱਜ ਸਵੇਰ ਤੋਂ ਹੀ ਹੋ ਰਹੀ ਹੈ ਜੀ ਤੇਜ਼ ਭਾਰੀ barish, ਤੇ ਆਪਾਂ ਤੁਹਾਨੂੰ ਸ਼ਹਿਰ ਦੇ ਪਾਣੀ ਦੇ ਮੌਜੂਦਾ ਤਾਜ਼ੇ ਹਾਲਾਤ ਸਥਿਤੀ ਦਿਖਾਵਾਂਗੇ ਕਿ ਗੁਰੂ ਨਗਰੀ ਸ਼੍ਰੀ Anandpur Sahib ਦੇ ਵਿੱਚ ਕਿੱਥੇ ਕਿੰਨਾ ਕਿੰਨਾ ਪਾਣੀ ਆ ਚੁੱਕਿਆ ਵਾ। ਸੋ ਆਪਾਂ ਤੁਹਾਨੂੰ ਮੇਨ ਮੇਨ ਥਾਵਾਂ ਦਿਖਾਵਾਂਗੇ ਜੀ। ਤੇ ਇਸ ਵਕਤ ਅਸੀਂ ਖੜੇ ਹੋਏ ਆ ਜੀ ਚੋਈ ਬਾਜ਼ਾਰ, ਤੇ ਵੇਖੋ ਜੀ ਇੱਥੇ ਵੀ ਕਿੰਨਾ ਪਾਣੀ ਆ ਚੁੱਕਿਆ ਆ। ਸੋ ਬਾਕੀ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਿਓ ਜੀ ਵੱਧ ਤੋਂ ਵੱਧ। ਤੇ ਹੁਣ ਤੁਸੀਂ ਵੇਖੋ ਜੀ ਆਪਾਂ ਕਾਲੀਆ ਸਵੀਟ ਸ਼ਾਪ ਦੇ ਬਿਲਕੁਲ ਲਾਗੇ ਖੜੇ ਹੋਏ ਜੀ, ਤੇ ਪਾਣੀ ਵੇਖ ਲਓ ਜੀ ਕਿੰਨਾ ਆ ਚੁੱਕਿਆ ਹੋਇਆ ਆ। ਤੇ ਇਹ ਵੀਡੀਓ ਬਣਾ ਰਹੇ ਆ ਜੀ ਅਸੀਂ ਪੱਚੀ ਤਾਰੀਖ ਅੱਠਵਾਂ ਮਹੀਨਾ ਵੀਹ ਸੌ ਪੱਚੀ, ਤੇ ਸਮਾਂ ਹੋਇਆ ਹੈ ਜੀ ਤਕਰੀਬਨ ਚਾਰ ਵਜੇ ਹੋਏ ਆ ਜੀ ਸ਼ਾਮਾਂ ਦੇ, ਤੇ ਹਲਕੀ ਬੂੰਦਾਬਾਂਦੀ ਹੋ ਰਹੀ ਆ। ਤੇ ਲੋ ਜੀ ਹੁਣ ਆਪਾਂ ਆ ਚੁੱਕੇ ਜੀ ਸ਼੍ਰੀ Anandpur Sahib ਬੱਸ ਅੱਡੇ ਦੇ ਨਾਲ ਲੱਗਦੀਆਂ ਦੁਕਾਨਾਂ ਦੇ ਕੋਲ। ਤੇ ਇੱਥੇ ਵੀ ਵੇਖੋ ਜੀ ਹਾਲਾਤ ਬਦ ਤੋਂ ਬੱਤਰ ਬਣ ਚੁੱਕੇ ਆ, ਤੇ ਪਾਣੀ ਵੇਖ ਲਓ ਜੀ ਕਿੰਨਾ ਜ਼ਿਆਦਾ ਆ ਚੁੱਕਿਆ ਹੋਇਆ ਆ ਸੜਕਾਂ ਦੇ ਉੱਤੇ।
ਆਪਣੇ ਮਾਂ ਜੋ ਐਕਟਿਵਾ।
ਤੇ ਲੋ ਜੀ, ਹੁਣ ਵੇਖੋ ਜੀ ਤੁਸੀਂ, ਇਹ ਹੈ ਜੀ ਬੱਸ ਅੱਡੇ ਦੇ ਨਾਲ ਵਾਲੀ ਸੜਕ। ਪਾਣੀ ਵੇਖ ਲਓ ਜੀ ਕਿਵੇਂ ਨੱਕੋ ਨੱਕ ਭਰ ਚੁੱਕਿਆ ਆ ਸੜਕਾਂ ਦੇ ਉੱਤੇ। ਤੇ ਜਿਹੜੀਆਂ ਸਾਹਮਣੇ ਤੁਹਾਨੂੰ ਦੁਕਾਨਾਂ ਦਿਖਾਈ ਦੇ ਰਹੀਆਂ ਵਾ, ਇਹਨਾਂ ਦੇ ਵਿੱਚ ਵੀ ਪਾਣੀ ਆ ਚੁੱਕਿਆ ਆ। ਤੇ ਵੇਖੋ ਜੀ, ਲੋਕਾਂ ਨੂੰ ਵੀ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਜੀ, ਕਿਉਂਕਿ ਲੰਘਣ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਿਲ ਹੋ ਰਹੀ ਆ। ਤੁਸੀਂ ਵੇਖ ਹੀ ਰਹੇ ਹੋ ਜੀ ਲਾਈਵ ਤਸਵੀਰਾਂ। ਤੇ ਬਾਕੀ ਤੁਸੀਂ ਕੋਈ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਅਸੀਂ ਤੁਹਾਨੂੰ ਮੇਨ ਮੇਨ ਥਾਵਾਂ ਦਿਖਾਵਾਂਗੇ ਜੀ ਸ਼੍ਰੀ Anandpur Sahib ਦੀਆਂ, ਜਿੱਥੇ ਜਿੱਥੇ ਪਾਣੀ ਠਹਿਰ ਜਾਂਦਾ ਆ। ਤੇ ਇਸ ਵਕਤ ਅਸੀਂ ਤੁਹਾਨੂੰ ਬੱਸ ਅੱਡੇ ਦੇ ਬਿਲਕੁਲ ਲਾਗੇ ਵਾਲੀ ਸੜਕ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ, ਕਿ ਦੋਵੇਂ ਸੜਕਾਂ ਪਾਣੀ ਦੇ ਨਾਲ ਨੱਕੋ ਨੱਕ ਭਰ ਚੁੱਕੀਆਂ ਆ। ਵੇਖਿਆ ਮੋਟਰਸਾਈਕਲ ਵਾਲੇ ਕਿਵੇਂ ਟਪਾ ਰਹੇ ਆ। ਤੇ ਆਹ ਵੇਖੋ ਜੀ, ਸਾਹਮਣੇ ਰੇਹੜੀ ਫੇੜੀ ਵਾਲੇ ਨੂੰ ਸਰਕਾਰ ਵੱਲੋਂ ਟੀਨਾਂ ਦੀਆਂ ਦੁਕਾਨਾਂ ਪਾ ਕੇ ਦਿੱਤੀਆਂ ਹੋਈਆਂ ਸੀਗੀਆਂ। ਤੇ ਵੇਖ ਲਓ ਜੀ, ਇਹਨਾਂ ਦੇ ਵਿੱਚ ਵੀ ਕਿੰਨਾ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ ਆ। ਤੇ ਹੁਣ ਤੁਸੀਂ ਆਹ ਵੇਖੋ ਜੀ, ਪਾਣੀ ਕਾਰਨ ਲੋਕਾਂ ਦੀਆਂ ਗੱਡੀਆਂ ਤੱਕ ਵੀ ਹੋ ਗਈਆਂ ਨੇ ਜੀ ਖਰਾਬ। ਤੇ ਹੁਣ ਆਪਾਂ ਮੁੱਖ ਮਾਰਗ ਤੋਂ ਹੁੰਦੇ ਹੋਏ ਜਾਵਾਂਗੇ ਜੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੱਲ। ਤੇ ਇਹ ਹੈ ਜੀ ਮੇਨ ਸੜਕ ਤਖਤ ਸਾਹਿਬ ਨੂੰ ਜਾਂਦੀ। ਤੇ ਵੇਖੋ ਜੀ, ਇੱਥੇ ਵੀ ਹੈ ਨਾ ਕਿੰਨਾ ਪਾਣੀ ਆ ਚੁੱਕਿਆ ਹੈ ਸੜਕਾਂ ਦੇ ਉੱਤੇ।
ਕਰੋ ਜੀ ਦਰਸ਼ਨ ਦੀਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ। ਤੇ ਆਪਾਂ ਤੁਹਾਡੇ ਲਈ ਪਹਿਲਾਂ ਵੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਜੀ ਸ਼੍ਰੀ Anandpur Sahib ਦੀ। ਤੇ ਅੱਜ ਸਵੇਰ ਤੋਂ ਹੀ ਲੱਗ ਰਹੀ ਸੀਗੀ ਜੀ ਬਾਰਿਸ਼, ਤੇ ਆਪਾਂ ਸੋਚਿਆ ਕਿਉਂ ਨਾ ਤੁਹਾਡੇ ਲਈ ਵੀਡੀਓ ਬਣਾਈ ਜਾਵੇ। ਸੋ ਫਿਰ ਆਪਾਂ ਆ ਚੁੱਕੇ ਜੀ ਤੁਹਾਡੇ ਲਈ ਵੀਡੀਓ ਬਣਾਉਣ। ਤੇ ਵੇਖੋ ਜੀ, ਇੱਥੇ ਵੀ ਦੁਕਾਨਦਾਰਾਂ ਨੇ ਮੋਮਜਾਮੇ ਵਗੈਰਾ ਲਗਾਏ ਹੋਏ ਆ ਆਪਣੇ, ਤਾਂ ਜੋ ਬਾਰਿਸ਼ ਹੈ ਨਾ ਇਹਨਾਂ ਦੇ ਸਮਾਨ ਦੇ ਉੱਤੇ ਨਾ ਪੈ ਸਕੇ। ਤੇ ਹੁਣ ਆਪਾਂ ਪਹੁੰਚ ਚੁੱਕੇ ਆ ਜੀ ਵਿਰਾਸਤੇ ਖਾਲਸਾ ਦੇ ਬਿਲਕੁਲ ਲਾਗੇ। ਤੇ ਇੱਥੇ ਵੀ ਵੇਖ ਲਓ ਜੀ, ਸੜਕਾਂ ਦੇ ਉੱਤੇ ਕਿੰਨਾ ਜ਼ਿਆਦਾ ਪਾਣੀ ਆ ਚੁੱਕਿਆ ਆ। ਤੇ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ ਵਾ ਜੀ, ਇਹ ਹੈਗਾ ਜੀ ਪੰਜ ਪਿਆਰਾ ਪਾਰਕ। ਆਪਾਂ ਆਲਰੇਡੀ ਵੀਡੀਓ ਪਾ ਚੁੱਕੇ ਆ ਜੀ ਪੰਜ ਪਿਆਰਾ ਪਾਰਕ ਦੀ, ਉਹ ਵੀ ਤੁਸੀਂ ਸਾਡੇ ਚੈਨਲ ਤੇ ਵੇਖ ਸਕਦੇ ਹੋ ਜੀ। ਤੇ ਇਸ ਵਕਤ ਬਾਰਿਸ਼ ਲੱਗਦੀ ਪਈ ਆ ਜੀ, ਸ਼ਾਇਦ ਹੈ ਨਾ ਤੁਹਾਨੂੰ ਵੀਡੀਓ ਦੇ ਵਿੱਚ ਨਾ ਲੱਗਦੀ ਹੋਵੇ, ਪਰ ਬਾਰਿਸ਼ ਲੱਗ ਰਹੀ ਆ। ਤੇ ਇਹ ਵੀ ਮੁੱਖ ਮਾਰਗ ਆ ਜੀ ਸ਼੍ਰੀ Anandpur Sahib ਦਾ, ਤੇ ਪਾਵਰ ਕਲੋਨੀ ਦੇ ਬਿਲਕੁਲ ਸਾਹਮਣੇ ਵਾਲਾ ਰੋਡ ਤੇ ਕਾਲਜ ਬਿਲਕੁਲ ਲੱਗ ਗਈ ਆ ਜੀ ਇੱਥੋਂ। ਤੇ ਇੱਥੇ ਵੀ ਵੇਖ ਲਓ ਜੀ, ਪਾਣੀ ਨੱਕੋ ਨੱਕ ਭਰ ਚੁੱਕਿਆ ਹੋਇਆ ਆ। ਬਾਰਿਸ਼ ਵੀ ਵੇਖੋ ਜੀ ਤੇਜ਼ ਹੋ ਗਈ ਆ। ਨੌਜਵਾਨ ਗੱਭਰੂ ਵੇਖ ਲਓ ਜੀ ਫਲਾਈ। ਪਾਣੀ ਤੁਸੀਂ ਵੇਖ ਹੀ ਲਿਆ ਜੀ ਕਿੰਨਾ ਜ਼ਿਆਦਾ ਆ। ਤੇ ਹੁਣ ਆਪਾਂ ਜਾਵਾਂਗੇ ਜੀ ਦੂਸਰੇ ਰੋਡ ਤੋਂ। ਤੇ ਇਸ ਵਕਤ ਅਸੀਂ ਐਨ ਐਚ ਦੋ ਸੌ ਪੰਜ ਚੰਡੀਗੜ੍ਹ ਮੁੱਖ ਹਾਈਵੇ ਤੇ ਜਾ ਰਹੇ ਹਾਂ ਜੀ। ਤੇ ਇਹ ਹੈ ਜੀ ਸਾਹਮਣੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ। ਵਾਹਿਗੁਰੂ ਜੀ, ਕਰੋ ਦਰਸ਼ਨ ਜੀ। ਤੇ ਪਾਣੀ ਵੇਖ ਲਓ ਜੀ ਹੈ ਨਾ ਇੱਥੇ ਵੀ।
ਮਾੜੀ ਵੀਡੀਓ। ਤੇ ਇਹ ਆਪਾਂ ਤੁਹਾਨੂੰ ਨਵੀਂ ਆਬਾਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਤੇ ਮੀਂਹ ਹੋ ਗਿਆ ਵਾ ਜੀ ਤੇਜ਼। ਸੋ ਵੇਖ ਲਓ ਜੀ, ਆਪਾਂ ਤੁਹਾਡੇ ਲਈ ਮੀਂਹ ਦੇ ਵਿੱਚ ਵੀਡੀਓ ਬਣਾ ਰਹੇ ਆ ਜੀ। ਬਾਕੀ ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਜੀ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਹੈ ਨਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਇਹ ਰਵਿਦਾਸ ਚੌਂਕ ਪਾਲ ਸਵੀਟ ਸ਼ੋਪ ਦੇ ਨਾਲ ਵਾਲੀ ਮਾਰਕੀਟ ਹੈ ਤੇ ਇੱਥੇ ਵੀ ਵੇਖ ਲਓ ਜੀ ਕਿੰਨਾ ਜ਼ਿਆਦਾ ਹੈ ਨਾ ਪਾਣੀ ਆ ਚੁੱਕਿਆ ਆ। ਤੇ ਇਹ ਵੀਡੀਓ ਬਣਾ ਰਹੇ ਆ ਜੀ ਆਪਾਂ ਪੱਚੀ ਤਰੀਕ ਅੱਠਵਾਂ ਮਹੀਨਾ ਵੀਹ ਸੌ ਪੱਚੀ ਤੇ ਟਾਈਮ ਹੋ ਚੱਲਿਆ ਜੀ ਪੰਜ ਵੱਜਣ ਵਾਲੇ ਆ ਜੀ ਸ਼ਾਮ ਦੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜੀ ਸਰਕਾਰੀ ਹਸਪੀਟਲ ਸਾਈਡ ਤੇ ਉੱਧਰ ਵੇਖਦੇ ਆ ਜੀ ਹੈ ਨਾ ਕਿੰਨਾ ਜ਼ਿਆਦਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੇਨ ਮੇਨ ਥਾਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ ਕਿ ਸ਼੍ਰੀ Anandpur Sahib ਦੀਆਂ ਮੇਨ ਮੇਨ ਥਾਵਾਂ ਕਿਹੜੀਆਂ ਤੇ ਕਿੰਨਾ ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ ਆ। ਸੜਕਾਂ ਟੁੱਟ ਤੇ ਧੱਸ ਗਈਆਂ ਨੇ ਜੀ ਪਾਣੀ ਦੇ ਨਾਲ। ਤੇ ਇਹ ਹੈ ਜੀ ਸਰਕਾਰੀ ਸਿਵਲ ਹਸਪਤਾਲ ਤੇ ਇੱਥੇ ਵੀ ਵੇਖ ਲਓ ਜੀ ਪਾਣੀ ਕਿੰਨਾ ਕਿੰਨਾ ਜ਼ਿਆਦਾ ਆ ਚੁੱਕਿਆ ਆ। ਤੇ ਇੱਧਰ ਪੂਰਾ ਨੱਕੋ ਨੱਕ ਭਰ ਚੁੱਕਿਆ ਹੋਇਆ ਹੈ ਜੀ। ਵੇਖੋ ਜੀ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੋਊਗਾ ਜੀ ਇਹ।
ਲੈ ਯਾਰ, ਕੀ ਕਰ। ਅੱਗੇ ਪਾਣੀ ਬਹੁਤ ਜ਼ਿਆਦਾ ਵਾ, ਸੋ ਆਪਾਂ ਤੁਹਾਨੂੰ ਇੱਥੋਂ ਹੀ ਦਿਖਾ ਰਹੇ ਆ ਜੀ। ਤੇ ਇਹ ਆ ਜੀ ਸਰਕਾਰੀ ਸਿਵਲ ਹਸਪਤਾਲ। ਸੀ ਪਾਣੀ ਵੇਖ ਲਓ ਜੀ, ਦੋ ਦੋ ਤਿੰਨ ਤਿੰਨ ਫੁੱਟ ਹੋਊਗਾ ਜੀ ਇਹ। ਸੋ ਅੱਗੇ ਪਾਣੀ ਕਾਫੀ ਜ਼ਿਆਦਾ ਡੂੰਘਾ ਸੀ, ਸੋ ਆਪਾਂ ਇੱਥੋਂ ਹੀ ਮੁੜ ਆਏ ਜੀ। ਆਪਣੀ ਸਕੂਟਰੀ ਪੂਰੀ ਪਾਣੀ ਦੇ ਨਾਲ ਡੁੱਬ ਗਈ ਸੀਗੀ, ਬੜੀ ਔਖੀ ਕੱਢੀ ਆ, ਤਾਂ ਫਿਰ ਆਪਾਂ ਤੁਹਾਨੂੰ ਇੱਥੋਂ ਹੀ ਦਿਖਾ ਦਿੰਦੇ ਆ ਜੀ। ਸ਼ਾਇਦ ਹੈ ਨਾ ਤੁਹਾਨੂੰ ਵੀਡੀਓ ਦੇ ਵਿੱਚ ਘੱਟ ਲੱਗਦਾ ਹੋਊ ਪਾਣੀ ਇਹ, ਪਰ ਬਹੁਤ ਜ਼ਿਆਦਾ ਪਾਣੀ ਵਾ ਜੀ ਇਹ। ਤੇ ਹੁਣ ਤੁਸੀਂ ਇੱਧਰ ਵੇਖੋ ਜੀ, ਸੜਕੀ ਸੰਪਰਕ ਪੂਰੀ ਤਰ੍ਹਾਂ ਟੁੱਟ ਗਿਆ ਆ। ਤੇ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼ ਨੈਣਾ ਦੇਵੀ ਸਾਈਡ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਾ, ਜਿਹਦੇ ਕਾਰਨ ਵੇਖ ਲਓ ਜੀ ਖੱਡ ਪੂਰੇ ਉਫਾਨ ਤੇ ਆਈ ਹੋਈ ਆ ਤੇ ਸੜਕੀ ਸੰਪਰਕ ਪੂਰੀ ਤਰ੍ਹਾਂ ਟੁੱਟ ਗਿਆ ਆ। ਤੁਸੀਂ ਵੇਖ ਹੀ ਸਕਦੇ ਹੋ ਜੀ।
ਬਾਕੀ ਸਾਰੇ ਪਾਸੇ ਚੱਲਿਆ ਬਾਕੀ ਫੇਰ ਮੈਂ ਹੁਣ ਫੋਨ ਕੀਤਾ ਡਾਕਟਰ ਨੂੰ, ਮੈਂ ਦਿੱਲੀ ਤੋਂ ਬਾਹਰ ਜਾ ਕੇ ਮੈਂ ਦਿੱਲੀ ਤੋਂ ਚੱਲੇਗਾ।
ਹਾਂ, ਨਹੀਂ, ਇੱਥੋਂ ਜ਼ਿਆਦਾ ਆਇਆ ਕਰਦਾ। ਫੌਜੀ ਉਹਦੇ ਨਹੀਂ ਚੱਲਦੀ। ਅੱਛਾ, ਗਏ ਨਹੀਂ ਸਵੇਰੇ। ਚੱਲ ਮਾੜੇ ਆਪਾਂ
ਤੇ ਇਹ ਆ ਜੀ ਸਾਹਮਣੇ ਤੁਸੀਂ ਵੇਖ ਸਕਦੇ ਹੋ ਜੀ ਸਰਕਾਰੀ ਸਿਵਲ ਹਸਪਤਾਲ। ਆਪਾਂ ਤੁਹਾਨੂੰ ਪਾਣੀ ਵਿਖਾਈ ਦਿੱਤਾ ਸੀਗਾ ਜੀ ਇੱਥੇ ਕਿੰਨਾ ਕਿੰਨਾ ਆ ਚੁੱਕਿਆ ਸੀਗਾ ਜੀ ਇੱਥੇ। ਤੇ ਇਹ ਆ ਜੀ ਵਾਰਡ ਨੰਬਰ ਛੇ ਮਹੱਲਾ ਕੁਰਾਲੀ ਵਾਲਾ। ਤੇ ਇੱਧਰ ਵੀ ਵੇਖ ਲਓ ਜੀ, ਹੈ ਨਾ, ਪਾਣੀ ਕਿੰਨਾ ਆ ਰਿਹਾ ਵਾ। ਤੇ ਲੋ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਜੀ ਗੁਰੂ ਨਗਰੀ ਸ਼੍ਰੀ Anandpur Sahib ਦੇ ਵਿੱਚ ਭਾਰੀ ਮੀਂਹ ਲੱਗਣ ਤੋਂ ਬਾਅਦ ਸੜਕਾਂ ਹੋ ਗਈਆਂ ਸੀਗੀਆਂ ਜੀ ਜਲ ਥਲ। ਬਾਕੀ ਦੱਸਿਓ ਹੈ ਨਾ ਤੁਸੀਂ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।